ਹਾਲੇ ਹੋਰ ਕੰਮ ਕਰਨਾ ਬਾਕੀ ਏ, ਹਾਲ ਹੀ 'ਚ ਹਾਰਨ ਤੋਂ ਬਾਅਦ ਬੋਲੇ PM ਟਰੂਡੋ। ਜੀ ਹਾਂ, ਵੈਂਕੂਵਰ ਵਿੱਚ ਮੌਂਟਰੀਅਲ ਉਪ ਚੋਣ ਵਿੱਚ ਹਾਰਨ ਤੋਂ ਬਾਅਦ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਬਿਆਨ ਸਾਹਮਣੇ ਆਇਆ ਹੈ। ਟਰੂਡੋ ਨੇ ਮੰਗਲਵਾਰ ਨੂੰ ਕਿਹਾ ਕਿ ਸੱਤਾਧਾਰੀ ਲਿਬਰਲਾਂ ਦੀ ਇੱਕ ਹੋਰ ਉਪ ਚੋਣ ਵਿੱਚ ਹਾਰ ਤੋਂ ਬਾਅਦ ਉਹ ਅਗਲੇ ਕੰਮ ਤੇ ਧਿਆਨ ਕੇਂਦਰਿਤ ਕਰ ਰਹੇ ਹਨ, ਜਿਸ ਨਾਲ ਅਗਲੀਆਂ ਫੈਡਰਲ ਚੋਣਾਂ ਵਿੱਚ ਪਾਰਟੀ ਦੀ ਅਗਵਾਈ ਕਰਨ ਦੀ ਉਹਨਾਂ ਦੀ ਯੋਗਤਾ ਤੇ ਹੋਰ ਸਵਾਲ ਖੜ੍ਹੇ ਹੋਏ ਹਨ। ਟਰੂਡੋ ਨੇ ਓਟਾਵਾ ਵਿੱਚ ਕਿਹਾ ਕਿ ਸਪਸ਼ਟ ਤੌਰ ਤੇ ਜਿੱਤਣਾ ਬਿਹਤਰ ਹੁੰਦਾ ਹੈ, ਪਰ ਅਜੇ ਹੋਰ ਕੰਮ ਕਰਨਾ ਬਾਕੀ ਹੈ। ਹਾਲ ਹੀ ਦੇ ਮਹੀਨਿਆਂ ਵਿੱਚ ਦੂਜੀ ਵਾਰ ਲਿਬਰਲ ਨੂੰ ਆਪਣੇ ਸਾਬਕਾ ਗੜ੍ਹ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਹੈ, ਜਦੋਂ ਬਲੋਕ ਕਿਊਬੇਕੋਇਸ ਨੇ ਸੋਮਵਾਰ ਨੂੰ ਮੌਂਟਰੀਅਲ ਦੇ ਲਾਸਾਲੇ ਇਮਾਡ ਵਰਲਡ ਦੇ ਚੋਣਾਤਮਕ ਜ਼ਿਲ੍ਹੇ ਵਿੱਚ ਨਿਊ ਡੈਮੋਕ੍ਰੈਟਿਕ ਪਾਰਟੀ ਨਾਲ ਤਿੰਨ ਪੱਖੀ ਮੁਕਾਬਲਿਆਂ ਦੇ ਵਿੱਚ ਜਿੱਤ ਹਾਸਲ ਕੀਤੀ। ਟਰੂਡੋ ਨੇ ਕਿਹਾ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਯਕੀਨੀ ਬਣਾਉਂਦਾ ਹੈ ਕਿ ਕੈਨੇਡੀਅਨ ਅਗਲੀਆਂ ਚੋਣਾਂ ਵਿੱਚ ਉਹਨਾਂ ਦੀ ਚੋਣ ਨੂੰ ਸਮਝਣ ਅਤੇ ਉਹ ਕੰਮ ਹੈ ਜੋ ਅਸੀਂ ਕਰਦੇ ਰਹਾਂਗੇ। ਹੁਣ ਦੇਖਣਾ ਹੈਗਾ ਕਿ ਜਦੋਂ ਆਉਣ ਵਾਲੀਆਂ ਇਲੈਕਸ਼ਨ ਹੈਗੀਆਂ ਕਿ ਉਦੋਂ ਕੀ ਲੋਕ PM ਟਰੂਡੋ ਨੂੰ ਫਿਰ ਤੋਂ ਜਿੱਤ ਦਾ ਸਿਹਰਾ ਪਹਿਨਾਉਂਦੇ ਨੇ ਕਿ ਜਾਂ ਫਿਰ ਨਵੀਂ ਸਰਕਾਰ ਚਾਹੁੰਦੇ ਨੇ, ਇਹ ਤਾਂ ਆਉਣ ਵਾਲੇ ਸਾਲ ਦੇ ਵਿੱਚ ਹੀ ਪਤਾ ਚੱਲੇਗਾ। ਤੁਹਾਨੂੰ ਦੱਸ ਦਈਏ, ਆਉਣ ਵਾਲੇ ਸਾਲ ਦੇ ਵਿੱਚ ਜਿਹੜਾ ਹੈਗਾ ਆ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਹੈਗੀ ਆ ਕੈਨੇਡਾ ਦੀ, ਉਹ ਹਰੇਕ ਦੀ ਨਿਗਾਹ ਜਿਹੜੀ ਹੈਗੀ ਆ ਕੈਨੇਡਾ ਦੇ ਉੱਤੇ ਹੀ ਬਣੀ ਹੋਈ ਹੈ।